ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜਿੰਨੀਆਂ ਮਰਜ਼ੀ ਇਨਸਾਨ ਚਲਾਕੀਆਂ ਕਰ ਲਵੇ, ਪਰ ਕਦੇ ਨਾ ਕਦੇ ਤਾਂ ਉਸ ਦਾ ਭਾਂਡਾ ਫੁੱਟ ਹੀ ਜਾਂਦਾ ਹੈ। ਕਦੇ ਨਾ ਕਦੇ ਤਾਂ ਦੁਨੀਆ ਦੇ ਸਾਹਮਣੇ ਸੱਚਾਈ ਆ ਹੀ ਜਾਂਦੀ ਹੈ। ਉਸੇ ਤਰ੍ਹਾਂ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਮੱਤ ਦਾ ਪਰਦਾ ਵਿੱਚ ਸੰਦੀਪ ਨੇ ਕਿਵੇਂ ਸਾਰੀਆਂ ਗੱਲਾਂ ਪ੍ਰੀਤੀ ਦੇ ਸਾਹਮਣੇ ਲੈ ਆਂਦੀਆਂ ਤੇ ਕਿਵੇਂ ਪੂਰੀ ਸੱਚਾਈ ਆਉਣ ਤੋਂ ਬਾਅਦ ਪ੍ਰੀਤ ਨੇ ਵਿੱਕੀ ਨੂੰ ਛੱਡਣ ਦਾ ਫੈਸਲਾ ਕੀਤਾ। ਵੀਡੀਓ ਨੂੰ ਪੂਰੀ ਦੇਖਿਓ, ਸਕਿਪ ਬਿਲਕੁਲ ਨਾ ਕਰਿਓ, ਕਿਉਂਕਿ ਇਹ ਜਾਣਕਾਰੀ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਤਾਂ ਜੋ ਕਿ ਅਸੀਂ ਅੱਗੇ ਵੀ ਤੁਹਾਡੇ ਵਾਸਤੇ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਵਿੱਕੀ ਨੇ ਬਹੁਤ ਚਲਾਕੀਆਂ ਕੀਤੀਆਂ ਹਨ, ਹੁਣ ਤਾਂ ਉਹ ਹੱਦ ਤੋਂ ਪਾਰ ਹੋ ਗਿਆ ਹੈ। ਹਰ ਗੱਲ ਤੇ ਝੂਠ ਬੋਲਣਾ ਤੇ ਪ੍ਰੀਤ ਨੂੰ ਪ੍ਰੀਤ ਦੀਆਂ ਅੱਖਾਂ ਵਿੱਚ ਘੱਟਾ ਪਾਉਣਾ ਉਸ ਦਾ ਆਮ ਗੱਲ ਹੋ ਗਈ ਹੈ। ਉਸ ਪ੍ਰੀਤ ਨੇ ਸੰਦੀਪ ਨਾਲ ਗੱਲ ਕੀਤੀ ਕਿ ਮੈਨੂੰ ਇਦਾਂ ਲੱਗਣ ਲੱਗ ਗਿਆ ਹੈ ਕਿ ਜਿਵੇਂ ਵਿੱਕੀ ਨੇ ਮੈਨੂੰ ਸਾਰਾ ਕੁਝ ਝੂਠ ਬੋਲਿਆ ਹੈ। ਤਾਂ ਪਹਿਲਾਂ ਤਾਂ ਸੰਦੀਪ ਡਰਦੀ ਰਹੀ ਕਿ ਜੇਕਰ ਮੈਂ ਕੁਝ ਬੋਲਿਆ ਤਾਂ ਇਸ ਗੱਲ ਦਾ ਘਰ ਵਿੱਚ ਬਹੁਤ ਵੱਡਾ ਕਲੇਸ਼ ਪੈ ਜਾਵੇਗਾ। ਪਰ ਜਿੱਦਾਂ ਹੀ ਪ੍ਰੀਤੀ ਨੇ ਉਸ ਨਾਲ ਪਿਆਰ ਨਾਲ ਦੋ ਗੱਲਾਂ ਕੀਤੀਆਂ ਤੇ ਸੰਦੀਪ ਨੇ ਸਾਰਾ ਚਿੱਠਾ ਵਿੱਕੀ ਦਾ ਖੋਲ੍ਹ ਕੇ ਰੱਖ ਦਿੱਤਾ। ਉਸ ਨੇ ਕਿਹਾ ਕਿ ਅਸੀਂ ਇਸ ਤੇ ਬਹੁਤ ਪੈਸੇ ਲਗਾਏ ਹਨ, ਅਸੀਂ ਇਸ ਨੂੰ ਪੈਸੇ ਲਗਾ ਕੇ ਬਾਹਰ ਤੱਕ ਭੇਜਿਆ, ਇਸ ਮੁੰਡੇ ਨੇ ਉੱਥੇ ਜਾ ਕੇ ਕੋਈ ਕੰਮ ਨਹੀਂ ਕੀਤਾ। ਜਦ ਕਿ ਵਿੱਕੀ ਨੇ ਪ੍ਰੀਤੀ ਨੂੰ ਕਿਹਾ ਕਿ ਮੈਨੂੰ ਤਾਂ ਉੱਥੇ ਕੋਈ ਕੰਮ ਮਿਲਿਆ ਹੀ ਨਹੀਂ। ਪ੍ਰੀਤੀ ਗੱਲਾਂ ਸੁਣਦੀ ਰਹੀ। ਬਾਅਦ ਵਿੱਚ ਸੰਦੀਪ ਨੇ ਇਹ ਵੀ ਦੱਸਿਆ ਕਿ ਕਿੱਦਾਂ ਵਿੱਕੀ ਮਾਮੇ ਨਾਲ ਰਲ ਕੇ ਦਾਰੂ ਵੀ ਪੀਂਦਾ ਹੈ ਤੇ ਚਿਕਨ ਵੀ ਖਾਂਦਾ ਹੈ ਤੇ ਐਸ਼ ਪ੍ਰਸਤੀ ਕਰਦਾ ਹੈ। ਉਹ ਜਿੰਨੇ ਕੁ ਪੈਸੇ ਕਮਾਉਂਦਾ ਹੈ, ਉਨੇ ਕੁ ਪੈਸੇ ਖਾਣ ਪੀਣ ਤੇ ਉਡਾ ਦਿੰਦਾ ਹੈ। ਤਾਂ ਪ੍ਰੀਤੀ ਦੀਆਂ ਪ੍ਰੀਤੀ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਉਸਨੇ ਕਿਹਾ ਕਿ ਵਿੱਕੀ ਨੇ ਤਾਂ ਮੈਨੂੰ ਕਿਹਾ ਸੀ ਕਿ ਮੈਂ ਤਾਂ ਕੁਝ ਖਾਂਦਾ ਪੀਂਦਾ ਹੀ ਨਹੀਂ ਹਾਂ। ਉਸ ਤੋਂ ਬਾਅਦ ਸੰਦੀਪ ਨੇ ਉਸ ਨੂੰ ਦੱਸਿਆ ਕਿ ਵਿੱਕੀ ਹਰ ਗੱਲ ਤੇ ਚੋਰੀ ਕਰਦਾ ਹੈ, ਉਸ ਨੂੰ ਪੈਸੇ ਚੋਰੀ ਕਰਨ ਦੀ ਵੀ ਆਦਤ ਹੈ। ਉਸ ਨੂੰ ਪੰਜ ਸੌ ਰੁਪਇਆ ਦਵੋ ਤੇ ਉਹ ਉਹਦੇ ਵਿੱਚੋਂ ਦੋ ਸੌ ਰੁਪਏ ਦੀ ਚੀਜ਼ ਲਿਆ ਕੇ ਚਾਰ ਸੌ ਰੁਪਏ ਦੀ ਦੱਸਦਾ ਹੈ ਤੇ ਸੌ ਰੁਪਏ ਹੀ ਵਾਪਸ ਕਰਦਾ ਹੈ। ਇਸ ਤਰ੍ਹਾਂ ਉਸਨੇ ਸਾਡੇ ਨਾਲ ਬਹੁਤ ਠੱਗੀਆਂ ਮਾਰੀਆਂ ਹਨ। ਅਸੀਂ ਤਾਂ ਉਸ ਤੋਂ ਬਹੁਤ ਪਰੇਸ਼ਾਨ ਹੋ ਚੁੱਕੇ ਹਾਂ, ਪਰ ਤੂੰ ਇਹੋ ਜਿਹਾ ਫੈਸਲਾ ਕਿਉਂ ਕੀਤਾ? ਤੂੰ ਇੰਨੇ ਚੰਗੇ ਘਰ ਦੀ ਕੁੜੀ ਹੋ ਕੇ ਏਦਾਂ ਦੇ ਮੁੰਡੇ ਦੇ ਜਾਲ ਵਿੱਚ ਕਿੱਦਾਂ ਫਸ ਗਈ? ਤੈਨੂੰ ਬਿਲਕੁਲ ਵੀ ਇਹ ਨਹੀਂ ਪਤਾ ਲੱਗਿਆ ਕਿ ਇਹ ਬਹੁਤ ਹੀ ਖਰਾਬ ਮੁੰਡਾ ਹੈ। ਤੇਰਾ ਭਰਾ ਇੰਨਾ ਚੰਗਾ, ਇੰਨਾ ਤੇਰੇ ਤੋਂ ਪਿਆਰ ਵਾਰਨ ਵਾਲਾ, ਤੂੰ ਇੰਨੇ ਵੱਡੇ ਘਰ ਦੀ ਕੁੜੀ ਨੇ ਇਹੋ ਜਿਹੇ ਮੁੰਡੇ ਵਿੱਚ ਕੀ ਦੇਖ ਲਿਆ? ਇਹ ਸਾਰੀਆਂ ਗੱਲਾਂ ਜਦੋਂ ਪ੍ਰੀਤੀ ਨੇ ਸੁਣੀਆਂ ਤਾਂ ਉਸ ਦੇ ਦਿਲ ਚੋਂ ਧਾਹ ਨਿਕਲ ਗਈ ਤੇ ਉਹ ਸੱਚੀ ਸੋਚਣ ਲੱਗ ਗਈ ਕਿ ਮੈਂ ਵਾਕਈ ਇਹ ਗਲਤੀ ਕਰ ਲਈ ਹੈ ਇਹੋ ਜਿਹੇ ਮੁੰਡੇ ਨਾਲ ਵਿਆਹ ਕਰਾ ਕੇ। ਨਾ ਤਾਂ ਇਹ ਕੋਈ ਕੰਮ ਕਰਦਾ ਹੈ ਤੇ ਨਾ ਹੀ ਇਸ ਨੂੰ ਕੋਈ ਕੰਮ ਵਿੱਚ ਦਿਲਚਸਪੀ ਹੈ, ਇਹ ਬਸ ਵਿਹਲਾ ਤੁਰਿਆ ਫਿਰਦਾ ਹੈ। ਜਦੋਂ ਮੈਂ ਇਸ ਨੂੰ ਕੰਮ ਕਰਨ ਲਈ ਕਹਿੰਦੀ ਹਾਂ ਤੇ ਇਹ ਮੇਰੇ ਨਾਲ ਲੜਾਈਆਂ ਕਰਨ ਲੱਗ ਜਾਂਦਾ ਹੈ। ਉੱਤੋਂ ਦੀ ਵਿੱਕੀ ਦੀ ਮੰਮੀ ਨੇ ਵੀ ਪ੍ਰੀਤੀ ਨੂੰ ਬਹੁਤ ਖਰੀਆਂ ਖੋਟੀਆਂ ਸੁਣਾ ਦਿੱਤੀਆਂ ਕਿ ਤੂੰ ਸਾਡੀ ਮਰਜ਼ੀ ਨਾਲ ਵਿਆਹ ਨਹੀਂ ਕਰਾਇਆ, ਇਹ ਸਾਰਾ ਕੁਝ ਤੂੰ ਵਿਆਹ ਤੋਂ ਪਹਿਲਾਂ ਸੋਚਣਾ ਸੀ। ਹੁਣ ਤੁਸੀਂ ਦੇਖੋ, ਹੁਣ ਪ੍ਰੀਤੀ ਨਾਲ ਉਹ ਗੱਲ ਹੋ ਗਈ ਹੈ ਕਿ ਘਰ ਕਾ ਕੁੱਤਾ ਨਾ ਘਰ ਕਾ ਨਾ ਘਾਟ ਕਾ। ਹੁਣ ਨਾ ਤਾਂ ਉਹ ਆਪਣੇ ਮਾਪਿਆਂ ਜੋਗੀ ਰਹੀ ਤੇ ਨਾ ਹੀ ਵਿੱਕੀ ਜੋਗੀ ਰਹੀ, ਕਿਉਂਕਿ ਵਿੱਕੀ ਨੇ ਉਸ ਨਾਲ ਬਹੁਤ ਵੱਡਾ ਧੋਖਾ ਕੀਤਾ। ਇੰਨਾ ਵੱਡਾ ਧੋਖਾ ਮਿਲਣ ਤੋਂ ਬਾਅਦ ਪ੍ਰੀਤੀ ਨੇ ਇਹ ਡਿਸਾਈਡ ਕੀਤਾ ਕਿ ਮੈਂ ਇਸ ਦਾ ਸਾਥ ਛੱਡ ਦਵਾਂਗੀ ਤੇ ਆਪਣੇ ਘਰ ਚਲੀ ਜਾਵਾਂਗੀ। ਹੁਣ ਅਸੀਂ ਅੱਗੇ ਆਉਣ ਵਾਲੇ ਟਾਈਮ 'ਚ ਦੇਖਾਂਗੇ ਕਿ ਕਿਵੇਂ ਪ੍ਰੀਤੀ ਤੇ ਵਿੱਕੀ ਇੱਕ ਦੂਜੇ ਨੂੰ ਤਲਾਕ ਦਿੰਦੇ ਹਨ। ਇਹ ਕਹਾਣੀ ਕਿੱਥੇ-ਕਿੱਥੇ, ਕਿਹੜੇ-ਕਿਹੜੇ ਮੋੜ ਤੱਕ ਪਹੁੰਚਦੀ ਹੈ, ਇਹ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਦਵਾਂਗੇ। ਤੁਸੀਂ ਸਾਡੇ ਚੈਨਲ ਤੇ ਬਣੇ ਰਹੋ। ਤੁਹਾਡਾ ਸਾਡੇ ਚੈਨਲ ਤੇ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ। Thank you.